ਪਰ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਬਾਣੀ ਅੰਦਰ ਬਚਨ ਕਿਹਾ, ਕਹਿੰਦੇ ਭਾਈ ਇਹ ਸਭ ਕਰਮ ਰੱਬ ਨੂੰ ਪਾਉਣ ਵਾਸਤੇ, ਪਰ ਫਿਰ ਵੀ ਇਹਨਾਂ ਕਰਮ ਕੀਤਿਆਂ ਮਨ ਵਸ ਵਿੱਚ ਨਹੀਂ ਆਉਂਦਾ। ਔਰ ਇਹਨਾਂ ਸਾਰੇ ਕਰਮਾਂ ਨਾਲੋਂ ਸ੍ਰੇਸ਼ਟ ਕਰਮ ਇਹ ਹੈ, ਸਰਬੋਤਮ ਕਰਮ ਇਹ ਹੈ ਕਿ ਸੰਗਤ ਵਿੱਚ ਬਹਿ ਕੇ ਰੱਬ ਦੀ ਕੀਰਤੀ ਕਰੋ। ਰੱਬ ਦੀ ਕੀਰਤੀ ਕਰਨੀ, ਕੀਰਤਨ ਕਰਨਾ ਸ੍ਰੇਸ਼ਟ ਕਰਮ ਹੈ। ਉਹ ਕਿਉਂ ਹੈ, ਉਹ ਵੀ ਆਪਾਂ ਵਿਚਾਰ ਕਰਾਂਗੇ। ਪਹਿਲਾਂ ਸ਼ਬਦ ਪੜ੍ਹੋ, ਉਹਦੇ ਵਿੱਚ ਮਹਾਰਾਜ ਨੇ ਸਾਰੇ ਧਰਮ ਦੇ ਕਰਮ ਗਿਣੇ ਔਰ ਸ਼ੁਰੂਆਤ ਪਤਾ ਕਿੱਥੋਂ ਕੀਤੀ? ਪਾਠ ਕਰਨ ਤੋਂ। ਕਿਉਂਕਿ ਦੂਜਿਆਂ ਨੂੰ ਕਹਿਣ ਤੋਂ ਪਹਿਲਾਂ ਆਪਣਾ ਵੀ ਨਾਲ ਰੱਖਣਾ ਚਾਹੀਦਾ। ਇਹ ਨਹੀਂ ਆਪਾਂ ਦੂਜਿਆਂ ਦੇ ਧਰਮ ਦੇ ਕਰਮਾਂ ਵਿੱਚ ਨੁਕਸ ਕੱਢੀ ਜਾਈਏ ਵੀ ਤੁਹਾਨੂੰ ਨਹੀਂ ਰੱਬ ਮਿਲਣਾ, ਕਰਮ ਨਾਲ ਰੱਬ ਨਹੀਂ ਮਿਲਣਾ, ਕਰਮ ਕੀਤਿਆਂ ਰੱਬ ਨਹੀਂ ਮਿਲਣਾ, ਜਲ ਤੇ ਗੰਗਾ ਇਸ਼ਨਾਨ ਕੀਤਿਆਂ ਰੱਬ ਨਹੀਂ ਮਿਲਣਾ, ਤੀਰਥ ਨਹਾਤਿਆਂ ਰੱਬ ਨਹੀਂ ਮਿਲਣਾ। ਪਾਤਸ਼ਾਹ ਨੇ ਪਹਿਲਾਂ ਆਪਣੀ ਗੱਲ ਸ਼ੁਰੂ ਕੀਤੀ, ਕਹਿੰਦੇ ਭਾਈ ਪਾਠ ਕਰਨ ਨਾਲ ਵੀ ਇਕੱਲਾ ਰੱਬ ਨਹੀਂ ਮਿਲਣਾ, ਪਾਠ ਕਰਨ ਨਾਲੋਂ ਵੀ ਸ੍ਰੇਸ਼ਟ ਕਰਮ ਹੈ ਰੱਬ ਦੀ ਕੀਰਤੀ ਕਰਨੀ ਸੰਗਤ ਵਿੱਚ ਬਹਿ ਕੇ। ਇਸ ਲਈ ਮਹਾਰਾਜ ਨੇ ਸ਼ਬਦ ਸ਼ੁਰੂ ਕੀਤਾ ਹੈ, ਜਿਨ੍ਹਾਂ ਨੂੰ ਯਾਦ ਹੋਵੇ ਨਾਲ ਪੜ੍ਹਿਓ। ਉਹਦੇ ਵਿੱਚ ਮਹਾਰਾਜ ਨੇ ਸਾਰੇ ਧਰਮਾਂ ਦੇ ਕਰਮ ਗਿਣੇ। ਸ਼ਬਦ ਇੱਥੋਂ ਸ਼ੁਰੂ ਹੋਇਆ, ਪਾਠ ਪੜਿਓ ਅਰ ਵੇਦ ਵਿਚਾਰਿਓ ਨਿਵਲ ਭੁਯੰਗਮ ਸਾਧੇ। ਕਹਿੰਦੇ ਨਿਉਲੀ ਕਰਮ ਕਰਨਾ, ਜੋਗੀ ਨਿਉਲੀ ਕਰਮ ਕਰਦੇ, ਆਪਣੀਆਂ ਅੰਦਰਾਂ ਬਾਹਰ ਕੱਢ ਕੇ ਧੋ ਲੈਂਦੇ ਹੋ, ਇਦਾਂ ਦਾ ਨਿਉਲੀ ਕਰਮ ਹੈ। ਨੇਤੀ ਕਰਦੇ ਨੇ ਉਹ ਬਹੁਤ ਗਹਿਰੀ, ਧਾਗਾ ਪਾਉਣਗੇ ਮੂੰਹ ਦੇ ਰਾਹੀਂ, ਨੱਕ ਰਾਹੀਂ ਕੱਢ ਲੈਂਦੇ ਨੇ, ਇੰਨੇ ਕਰਮ ਕਰਦੇ ਜੋਗੀ। ਤਾਂ ਮਹਾਰਾਜ ਕਹਿੰਦੇ ਭਾਈ ਇਹਨਾਂ ਕਰਮਾਂ ਨਾਲ ਰੱਬ ਨਹੀਂ ਮਿਲਦਾ, ਭਾਵ ਮਨ ਵਸ ਵਿੱਚ ਨਹੀਂ ਆਉਂਦਾ। ਪੜੋ, ਪਾਠ ਪੜਿਓ ਅਰ ਵੇਦ ਵਿਚਾਰਿਓ ਨਿਵਲ ਭੁਯੰਗਮ ਸਾਧੇ। ਪੰਚ ਜਨਾ ਸਿਉ ਸੰਗ ਨਾ ਛੁਟਕਿਓ ਅਧਿਕਹੰ ਬੁੱਧ ਬਾਧ। ਕਹਿੰਦੇ ਸਗੋਂ ਬੁੱਧੀ ਵਿੱਚ ਅਧਿਕ ਅਹੰ ਆ ਗਿਆ, ਭਾਵ ਹੰਕਾਰ ਆ ਗਿਆ ਕਿ ਮੈਂ ਤਾਂ 40 ਸਾਲ ਤੋਂ ਬੋਲਿਆ ਨਹੀਂ ਜੀ, ਮੌਨ ਵਰਤ ਰੱਖਿਆ ਹੋਇਆ, ਮੈਨੂੰ ਤਾਂ ਸਾਰੇ ਵੇਦਾਂ ਦੀ ਕਥਾ ਆਉਂਦੀ ਹੈ, ਇਹਦਾ ਹੰਕਾਰ ਹੋ ਗਿਆ, ਮੈਂ ਤਾਂ ਇੰਨਾ ਪਾਠ ਕੀਤਾ, ਸਗੋਂ ਬੁੱਧੀ ਵਿੱਚ ਹੋਰ ਹੰਕਾਰ ਆ ਗਿਆ ਕਿ ਮੈਂ ਤਾਂ ਇੰਨਾ ਪਾਠ ਕਰਦਾ ਜੀ, ਮੇਰੇ ਤਾਂ ਰੋਜ਼ ਦੇ 2 ਸੁਖਮਨੀ ਸਾਹਿਬ ਦੇ ਪਾਠ ਨੇ। ਬੁੱਧੀ ਵਿੱਚ ਅਹੰ ਪੈਦਾ ਹੋ ਗਿਆ। ਪੜੋ, ਅਧਿਕਹੰ ਬੁੱਧ ਵਾਧੇ। ਫਿਰ ਮਹਾਰਾਜ ਕੀ ਕਹਿੰਦੇ? ਕਹਿੰਦੇ ਪਿਆਰੇ ਇਨ ਵਿਧ ਮਿਲਣ ਨ ਜਾਈ, ਮੈਂ ਕੀਏ ਕਰਮ ਨੇਕਾਂ। ਮਹਾਰਾਜ ਜੀ ਫਿਰ ਕੀ ਕਰਨਾ ਚਾਹੀਦਾ? ਕਹਿੰਦੇ ਇਹ ਨਹੀਂ ਵੀ ਕਰਮ ਕਰਨੇ ਮਾੜੀ ਗੱਲ ਹੈ, ਪਰ ਸਾਰੇ ਕਰਮ ਕਰਕੇ ਜੇ ਕੋਈ ਕਵੇ ਗੁਰੂ ਅੱਗੇ ਕਿ ਹਾਰ ਪਰਿਓ ਸੁਆਮੀ ਕੈ ਦੁਆਰੈ ਦੀਜੈ ਬੁੱਧ ਵਿਵੇਕ, ਫਿਰ ਤਾਂ ਉਹਦੇ ਕਰਮ ਹੋ ਸਕਦੇ ਸਫਲ। ਨਹੀਂ ਤਾਂ ਮਹਾਰਾਜ ਕਹਿੰਦੇ ਮੌਨ ਭਇਓ ਕਰ ਪਾਤੀ ਰਹਿਓ ਨਗਨ ਫਿਰਿਓ ਬਣ ਮਾਹੀ। ਭਾਈ ਮੌਨ ਧਾਰਨ ਕਰ ਲਿਆ, ਨੰਗੇ ਪਿੰਡੇ ਘੁੰਮੀ ਗਏ, ਪੈਰਾਂ ਵਿੱਚ ਜੋੜਾ ਨਹੀਂ ਪਾਇਆ, ਜਟਾਂ ਵਧਾ ਲਈਆਂ, ਇਹ ਸਾਰੇ ਧਰਮ ਦੇ ਕਰ। ਮੌਨ ਭਇਓ ਕਰ ਪਾਤੀ ਰਹਿਓ ਨਗਨ ਫਿਰਿਓ ਬਣ ਮਾਹੀ। ਤਟ ਤੀਰਥ ਸਭ ਧਰਤੀ ਭ੍ਰਮਿਓ ਦੁਬਿਧਾ ਛੁਟਕੈ ਨਾਹੀ। ਕਹਿੰਦੇ ਸਾਰੇ ਤੀਰਥਾਂ ਤੇ ਘੁੰਮ ਆਏ, ਦੁਬਿਧਾ ਨਹੀਂ ਖਤਮ। ਤਟ ਤੀਰਥ ਸਭ ਧਰਤੀ ਭ੍ਰਮਿਓ, ਦੁਬਿਧਾ ਛੁਟਕੈ ਨਾਹੀ। ਮਨ ਕਾਮਨਾ ਤੀਰਥ ਜਾਏ ਵਸਿਓ, ਸਿਰ ਪਰਵਤ ਧਰਾਏ। ਮਨ ਕੀ ਮੈਲ ਨ ਉਤਰੈ ਵਿਦ, ਜੇ ਲਖ ਯਤਨ ਕਰਾਏ। ਮਹਾਰਾਜ ਫਿਰ ਕੀ ਕਰਨਾ ਚਾਹੀਦਾ? ਤਾਂ ਬਾਦਸ਼ਾਹ ਨੇ ਬਚਨ ਕੇ ਭਾਈ ਸ੍ਰੇਸ਼ਟ ਕਰਮ ਸੁਣੋ। ਸਭ ਤੋਂ ਸ੍ਰੇਸ਼ਟ ਕਰਮ ਹਰ ਕੀਰਤ ਸਾਧ ਸੰਗਤ ਹੈ। ਰੱਬ ਦੀ ਕੀਰਤੀ ਕਰਨੀ ਸੰਗਤ ਵਿੱਚ ਬਹਿ ਕੇ। ਇੱਕ ਵਾਰ ਆਖੋ ਸਤਨਾਮ ਸ੍ਰੀ, ਗੱਜ ਕੇ ਆਖੋ ਸਤਨਾਮ ਸ੍ਰੀ। ਹਰ ਕੀਰਤ ਸਾਧ ਸੰਗਤ ਹੈ, ਸਿਰ ਕਰਮਨ ਕੇ ਕਰਮਾ। ਭਾਈ ਇਹ ਸ੍ਰੇਸ਼ਟ ਕਰਮ ਹੈ, ਸਭ ਕਰਮਾਂ ਨਾਲੋਂ ਸ੍ਰੇਸ਼ਟ ਕਰਮ ਸੰਗਤ ਵਿੱਚ ਬਹਿ ਕੇ ਕੀਰਤੀ ਕਰ। ਪੜੋ, ਹਰ ਕੀਰਤ ਸਾਧ ਸੰਗਤ ਹੈ, ਸਿਰ ਕਰਮਨ ਕੇ ਕਰਮਾ। ਕਹੋ ਨਾਨਕ ਤਿਸ ਭਇਓ ਪ੍ਰਾਪਤ, ਜਿਸ ਪੁਰਬ ਲਿਖੇ ਕਾਲ। ਸਭ ਨਾਲੋਂ ਸ੍ਰੇਸ਼ਟ ਕਰਮ ਸੰਗਤ ਵਿੱਚ ਬਹਿ ਕੇ ਰੱਬ ਦੀ ਕੀਰਤੀ ਕਰੇ, ਕੋਈ ਗੁਰੂ ਦਾ ਨਾਮ ਜਪੇ, ਸਤਨਾਮ ਸ੍ਰੀ ਵਾਹਿਗੁਰੂ, ਇਹ ਸਭ ਤੋਂ ਸ੍ਰੇਸ਼ਟ ਕਰਮ। ਕਿਉਂ ਭਾਈ? ਬਾਕੀ ਕਰਮ ਸ੍ਰੇਸ਼ਟ ਕਿਉਂ ਨਹੀਂ? ਸੰਗਤ ਵਿੱਚ ਬਹਿ ਕੇ ਨਾਮ ਜਪਣਾ ਹੀ ਸਭ ਤੋਂ ਸ੍ਰੇਸ਼ਟ ਕਰਮ ਕਿਉਂ ਹੈ? ਬਾਕੀ ਜਿੰਨੇ ਧਰਮ ਦੇ ਕਰਮ ਉਹਨਾਂ ਵਿੱਚ ਔਖਾ ਕੰਮ ਹੈ, ਪਰ ਸਭ ਨਾਲੋਂ ਸ੍ਰੇਸ਼ਟ ਕਰਮ ਸੰਗਤ ਵਿੱਚ ਬਹਿ ਕੇ ਵਾਹਿਗੁਰੂ ਜਪਣਾ, ਕੀਰਤਨ ਕਰਨਾ, ਰੱਬ ਦੀ ਕੀਰਤੀ ਕਰਨੀ, ਇਹ ਸਭ ਨਾਲੋਂ ਸ੍ਰੇਸ਼ਟ ਕਿਉਂ ਹੈ? ਉਹ ਬਾਕੀ ਜਿੰਨੇ ਕਰਮ ਨੇ ਉਹਨਾਂ ਵਿੱਚ ਸਾਧ ਸੰਗਤ ਜਾਂ ਪੈਸਾ ਖਰਚ ਹੁੰਦਾ ਜਾਂ ਸਰੀਰ ਨੂੰ ਕਸ਼ਟ ਦਿੱਤਾ ਜਾਂਦਾ। ਕਿਸੇ ਬੰਦੇ ਨੇ ਦਾਨ ਕਰਨਾ ਤਾਂ ਉਹਦੇ ਕੋਲ ਪੈਸਾ ਹੋਣਾ ਚਾਹੀਦਾ। ਜੇ ਪੈਸੇ ਨਹੀਂ, ਤੁਸੀਂ ਦਾਨ ਕੀ ਕਰੋਗੇ? ਜੇ ਕਿਸੇ ਬੰਦੇ ਨੇ ਜੱਗ ਲਾਉਣਾ, ਭਾਵ ਲੰਗਰ ਲਾਉਣਾ, ਤਾਂ ਉਹਦੇ ਕੋਲ ਪੈਸਾ ਹੋਣਾ ਚਾਹੀਦਾ। ਜੇ ਪੈਸੇ ਨਹੀਂ, ਤੁਸੀਂ ਲੰਗਰ ਕਿੱਥੋਂ ਲਾਓਗੇ? ਜੇ ਕਿਸੇ ਬੰਦੇ ਨੇ ਤੀਰਥ ਯਾਤਰਾ ਤੇ ਜਾਣਾ, ਉਹਦੇ ਕੋਲ ਪੈਸੇ ਹੋਣੇ ਚਾਹੀਦੇ। ਪੈਸੇ ਤੋਂ ਬਗੈਰ ਤੀਰਥ ਯਾਤਰਾ ਤੇ ਨਹੀਂ ਜਾ ਸਕਦਾ। ਜੇ ਕਿਸੇ ਨੇ ਨੰਗੇ ਪਿੰਡੇ ਰਹਿ ਕੇ ਤਪ ਕਰਨਾ, ਨੰਗੇ ਪੈਰੀ ਰਹਿਣਾ, ਮੌਨ ਧਾਰਨ ਕਰਨਾ, ਇਹ ਸਰੀਰ ਨੂੰ ਕਸ਼ਟ ਦੇਣਾ। ਕਿਸੇ ਬੰਦੇ ਨੂੰ ਕਹੋ ਭਾਈ ਤੂੰ ਸਵੇਰ ਤੋਂ ਸ਼ਾਮ ਤੱਕ ਬੋਲਣਾ ਨਹੀਂ, ਤਾਂ ਉਹ ਅੰਦਰ ਹੀ ਅੰਦਰ ਕੁੜ੍ਹੀ ਜਾਏਗਾ। ਮੈਂ ਇੱਕ ਜਗ੍ਹਾ ਤੇ ਗਿਆ, ਉੱਥੇ ਤਾਂ ਹਰਿਦੁਆਰ ਦੀ ਉਹ ਬਰਿੰਦਾਵਨ ਵੀ ਬਹੁਤ ਸਾਧੂ ਬੈਠੇ, ਉਹਦੀ ਕੁੱਲੀ ਮੂਹਰੇ ਲਿਖਿਆ ਹੋਇਆ ਕਿ ਜੇ ਜੋ ਮਹਾਤਮਾ ਹੈ, ਬੜਾ ਵੱਡਾ ਨਾਮ ਉਹਦਾ ਲਿਖਿਆ ਹੋਇਆ ਕਿ ਜੇ 44 ਸਾਲ ਸੇ ਮੌਨ ਧਾਰਨ ਕੀਆ ਹੈ, ਭਾਵ 44 ਇਅਰ, 44 ਸਾਲ ਹੋ ਗਏ ਉਹ ਬੋਲਿਆ ਨਹੀਂ। ਮੈਂ ਉਹਨਾਂ ਨੂੰ ਪੁੱਛਿਆ ਫਿਰ ਗੱਲਬਾਤ ਕਿਵੇਂ ਕਰਦੇ ਜੇ ਕਿਸੇ ਚੀਜ਼ ਦੀ ਲੋੜ ਹੋਵੇ? ਤਾਂ ਉਹਨਾਂ ਦੇ ਚੇਲੇ ਕਹਿੰਦੇ ਸਲੇਟ ਰੱਖੀ ਹੋਈ ਹੈ, ਉਹਦੇ ਉੱਤੇ ਲਿਖ ਕੇ ਗੱਲਬਾਤ ਕਰਦੇ। ਸਲੇਟ ਉੱਤੇ ਲਿਖ ਦਿੰਦਾ ਜੋ ਚਾਹੀਦਾ, ਸਲੇਟ ਉੱਤੇ ਲਿਖਦੇ ਨੇ, ਉਹ ਫਿਰ ਚੇਲੇ ਉਹ ਚੀਜ਼ ਲੈ ਆਉਂਦੇ। ਤਾਂ ਮੈਂ ਉਹਨਾਂ ਨਾਲ ਗੱਲ ਕਰਦੇ ਕਿ ਭਾਈ ਬਿਨਾਂ ਮਨ ਵਿੱਚ ਬੋਲਿਆ ਸਲੇਟ ਉੱਤੇ ਲਿਖਿਆ ਨਹੀਂ ਜਾ ਸਕਦਾ। ਜੇ ਕਿਸੇ ਨੇ ਕੁਝ ਲਿਖਣਾ ਕਾਪੀ ਉੱਤੇ, ਉਹ ਮਨ ਵਿੱਚ ਬੋਲਦਾ ਤਾਂ ਅੱਖਰ ਲਿਖਦਾ। ਜਦੋਂ ਬੱਚੇ ਨੇ ਊੜਾ ਐੜਾ ਜਾਂ ਕੁਝ ਲਿਖਣਾ, ਮਨ ਬੋਲ ਰਿਹਾ, ਫਿਰ ਤੁਸੀਂ ਲਿਖ ਰਹੇ ਹੋ। ਬਿਨਾਂ ਮਨ ਬੋਲੇ ਲਿਖਿਆ ਨਹੀਂ ਜਾ ਸਕਦਾ।
ਬਾਹਰੋਂ ਜ਼ਬਾਨ ਕਰਕੇ ਚੁੱਪ ਕਰਨ ਨਾਲ ਕੁਝ ਨਹੀਂ ਹੋਏਗਾ ਜਿੰਨੀ ਦੇਰ ਮਨ ਅੰਦਰੋਂ ਚੁੱਪ ਨਹੀਂ ਹੁੰਦਾ। ਇਹ ਗੱਲ ਤਾਂ ਮਹਾਰਾਜ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਹਿਲੇ ਅੰਗ ਔਰ ਪਹਿਲੀ ਪੌੜੀ ਵਿੱਚ ਹੀ ਕਹਿ ਦਿੱਤੀ। ਜਿਹਨੂੰ ਮਹਾਰਾਜ ਕਹਿੰਦੇ ਚੁੱਪੈ ਚੁੱਪ ਨਾ ਹੋਵਈ ਜੇ ਲਾਏ ਰਹਾ ਲਿਵ ਤਾਰ। ਇੱਕ ਕਿਰਪਾ ਕਰੋ, ਇੱਕ ਤਾਂ ਭੈਣਾਂ ਨੂੰ ਬੇਨਤੀ ਹੈ, ਥੋੜਾ ਲੱਗੇ ਆ ਜਾਓ ਬੇਟੇ, ਹੋਰ ਅੱਗੇ ਆ ਕੇ ਬੈਠੋ, ਹੋਰ ਅੱਗੇ। ਵੈਸੇ ਕੋਸ਼ਿਸ਼ ਕਰਿਆ ਕਰੋ ਬੀਬੇ ਇੱਧਰ ਬੈਠਿਆ ਕਰੋ, ਬੀਬੀਆਂ ਇੱਧਰ, ਫਰਕ ਨਹੀਂ ਕੋਈ ਵੀ, ਪਰ ਫਿਰ ਵੀ ਕਿਉਂ ਅਸੀਂ ਮਾੜੀ ਮਾੜੀ ਗੱਲ ਤੇ ਹਿਲਜੁਲ ਕਰੀ ਜਾਂਦੇ ਹਾਂ। ਕਈ ਭੈਣਾਂ ਕੋਲ ਬੱਚੇ ਹੁੰਦੇ, ਉਹਦਾ ਧਿਆਨ ਉੱਧਰ ਬੱਚਿਆਂ ਵੱਲ ਹੀ ਰਹਿੰਦਾ। ਤਾਂ ਜਿਨ੍ਹਾਂ ਭੈਣਾਂ ਕੋਲ ਬੱਚੇ ਨੇ ਉਹ ਪਿੱਛੇ ਬੈਠੋ, ਜਿਨ੍ਹਾਂ ਕੋਲ ਛੋਟੇ ਬੱਚੇ ਨੇ। ਹੁਣ ਪੜ੍ਹੋ ਇੱਕ ਵਾਰ, ਚੁੱਪੈ ਚੁੱਪ ਨਾ ਹੋਵਈ ਜੇ ਲਾਏ ਰਹਾ ਲਿਵ। ਹਾਂ, ਇਹਦਾ ਮਤਲਬ ਜਾਂ ਤਾਂ ਤੁਹਾਨੂੰ ਬਾਣੀ ਨਹੀਂ ਆਉਂਦੀ, ਜਾਂ ਤੁਸੀਂ ਸੰਗਦੇ ਹੋ, ਤੇ ਜਾਂ ਫਿਰ ਤੁਸੀਂ ਪ੍ਰਸ਼ਾਦਾ ਨਹੀਂ ਛਕਿਆ। ਚਾਹ ਪਾਣੀ ਪੀਤੀ ਬਾਹਰ, ਚਾਹ ਪਿਲਾਈ ਇਹਨਾਂ ਨੂੰ, ਚਾਹ ਪੀਤੀ ਭਾਈ, ਪਕੌੜੇ ਜੇ ਇਹਨਾਂ ਨੇ ਚਾਹ ਪਕੌੜੇ ਖਾਧੇ ਨੇ ਫਿਰ ਬੋਲੋ ਤਕੜੇ ਹੋ, ਪੜੋ। ਚੁੱਪੈ ਚੁੱਪ ਨਾ ਹੋਵਈ ਜੇ ਲਾਏ ਰਹਾ ਲਿਵ, ਭੁੱਖਿਆਂ ਭੁੱਖ ਨਾ ਉਤਰੀ ਜੇ ਬੰਨਾ ਪੁਰੀਆਂ ਭਾਰ। ਤਾਂ ਮੈਂ ਉਹ ਸਾਧੂ ਵੇਖਿਆ 44 ਸਾਲ ਤੋਂ ਨਹੀਂ ਬੋਲਿਆ। ਔਰ ਮਹਾਰਾਜ ਨੇ ਕਿਹਾ ਭਾਈ ਏਦਾਂ ਚੁੱਪ ਧਾਰਨ ਕਰਨ ਨਾਲ ਨਹੀਂ ਕੁਝ ਵੀ ਹੁੰਦਾ। ਮੌਨ ਭਇਓ ਕਰ ਪਾਤੀ ਰਹਿਓ ਨਗਨ ਫਿਰਿਓ ਬਣ ਮਾਹੀ, ਪਟ ਤੀਰਥ ਸਭ ਧਰਤੀ ਭ੍ਰਮਿਓ ਦੁਬਿਧਾ ਛੁਟਕੈ ਨਾਹੀ। ਮਹਾਰਾਜ ਸਭ ਨਾਲੋਂ ਸ੍ਰੇਸ਼ਟ ਕਰਮ ਕਹਿੰਦੇ ਸੰਗਤ ਵਿੱਚ ਬਹਿ ਕੇ ਨਾਮ ਜਪਣਾ। ਕਿਉਂ ਭਾਈ? ਸਰੀਰਕ ਕਸ਼ਟ ਨਹੀਂ ਹੈ ਕੋਈ ਵੀ। ਹੁਣ ਤੁਸੀਂ ਸੰਗਤ ਵਿੱਚ ਬੈਠੇ ਹੋ, ਤੁਹਾਨੂੰ ਸਰੀਰਕ ਕਸ਼ਟ ਨਹੀਂ ਦਿੱਤਾ ਜਾ ਰਿਹਾ। ਸਾਡੀ ਸੁਵਿਧਾ ਵਾਸਤੇ ਥੱਲੇ ਗਲੀਚੇ ਵਿਛੇ ਹੋਏ ਨੇ, ਕੱਪੜਿਆਂ ਨੂੰ ਮਿੱਟੀ ਨਾ ਲੱਗੇ, ਬਹਿਣਾ ਸੌਖਾ ਹੋਵੇ, ਫਿਰ ਗਰਮੀ ਨਾ ਲੱਗੇ, ਪੱਖੇ ਲਾਏ ਹੋਏ ਨੇ। ਸੰਗਤ ਵਿੱਚ ਬਹਿ ਕੇ ਤੁਹਾਨੂੰ ਕੋਈ ਸਰੀਰਕ ਕਸ਼ਟ ਨਹੀਂ ਦਿੱਤਾ ਜਾ ਰਿਹਾ। ਆਪਾਂ ਸਰੀਰ ਕਰਕੇ ਕੰਫਰਟੇਬਲ ਬੈਠੇ, ਥੱਲੇ ਗਲੀਚੇ ਵਿਛੇ ਹੋਏ ਨੇ, ਗਰਮੀ ਤੋਂ ਪੱਖੇ ਲੱਗੇ ਹੋਏ ਨੇ। ਗੁਰਦੁਆਰਿਆਂ ਵਿੱਚ ਜਾਓ, ਏਸੀ ਲੱਗੇ ਹੋਏ ਨੇ ਗੁਰਦੁਆਰਿਆਂ 'ਚ, ਗਰਮੀ ਨਾ ਲੱਗੇ, ਸਰੀਰ ਨੂੰ ਕੋਈ ਕਸ਼ਟ ਨਹੀਂ। ਔਰ ਦੂਜਾ, ਪੈਸੇ ਦਾ ਕੋਈ ਖਰਚ ਨਹੀਂ ਤੁਹਾਡਾ। ਤੁਸੀਂ ਜਿੰਨੇ ਸੰਗਤ ਵਿੱਚ ਬੈਠੇ ਹੋ, ਤੁਹਾਡੇ ਲਈ ਕੋਈ ਸ਼ਰਤ ਨਹੀਂ ਰੱਖੀ ਗਈ ਵੀ ਭਾਈ ਇੰਨੇ ਪੈਸੇ ਮੱਥੇ ਟੇਕੋਗੇ ਮੱਥਾ ਫਿਰ ਮੂਹਰੇ ਬੈਠੋਗੇ। ਨਹੀਂ, ਖਾਲੀ ਹੱਥ ਵੀ ਮੱਥਾ ਟੇਕੇ ਤਾਂ ਵੀ ਮੂਹਰੇ ਬੈਠ ਸਕਦੇ। 1 2 4 5 ਰੁਪਏ ਵੀ ਚੜਾਏ ਨੇ ਤਾਂ ਵੀ ਸੰਗਤ ਵਿੱਚ ਬਹਿ ਸਕਦੇ ਹੋ, ਕੋਈ ਪੈਸੇ ਦਾ ਖਰਚ ਨਹੀਂ ਹੈ। ਅੱਛਾ, ਜਿਹਦੇ ਕੋਲ ਨਹੀਂ ਵੀ ਪੈਸਾ ਉਹ ਵੀ ਸੰਗਤ ਵਿੱਚ ਆ ਕੇ ਬਹਿ ਸਕਦਾ। ਕੋਈ ਸ਼ਰਤ ਥੋੜੀ ਹੈ ਵੀ ਇੰਨੇ ਪੈਸੇ ਲੱਗਣਗੇ ਫਿਰ ਤੁਸੀਂ ਸੰਗਤ ਵਿੱਚ ਆ ਕੇ ਬੈਠੋ। ਸਾਧ ਸੰਗਤ, ਕਈ ਧਰਮਾਂ ਵਿੱਚ ਤਾਂ ਧਾਰਮਿਕ ਪ੍ਰਚਾਰਕਾਂ ਨੇ ਹਾਲ ਲੈ ਕੇ ਕਥਾ ਕਰਨੀ ਸ਼ੁਰੂ ਕਰ ਦਿੱਤੀ ਔਰ ਉੱਥੇ ਟਿਕਟ ਲੱਗਦੀ ਹੈ ਜਿਨ੍ਹਾਂ ਨੂੰ ਉਹਨਾਂ ਦੇ ਬਚਨ ਸੁਣਨ ਜਾਣੇ। ਪਰ ਇੱਕ ਗੁਰੂ ਨਾਨਕ ਸਾਹਿਬ ਮਹਾਰਾਜ ਦਾ ਘਰ ਹੈ ਜਿੱਥੇ ਆਮ ਸੰਗਤ ਵਿੱਚ ਬਹਿਣ ਵਾਲੇ ਨੂੰ ਕੋਈ ਖਰਚਾ ਨਹੀਂ ਹੈ। ਵੀ ਤੁਸੀਂ ਖਾਲੀ ਹੱਥ ਹੀ ਮੱਥਾ ਟੇਕੋ, ਬਹਿ ਸਕਦੇ ਹੋ।
ਪ੍ਰਬੰਧਕਾਂ ਨੇ ਜੋ ਸਾਨੂੰ ਸੇਵਾ ਦੇਣੀ ਹੈ ਕੀਰਤਨ ਕਥਾ ਦੀ, ਉਹ ਦੇਣੀ ਹੈ। ਤੁਹਾਡੇ ਵਾਸਤੇ ਕੋਈ ਕੰਡੀਸ਼ਨ ਨਹੀਂ ਹੈ ਵੀ ਕਥਾ ਸੁਣਨ ਵਾਲਾ ਉਹ ਪੈਸੇ ਰੱਖੇਗਾ, ਫਿਰ ਉਹਨੂੰ ਕੀਰਤਨ ਕਥਾ ਸੁਣਾਇਆ ਜਾਏਗਾ। ਨਾ, ਪੈਸੇ ਦਾ ਕੋਈ ਖਰਚ ਨਹੀਂ, ਸੰਗਤ ਵਿੱਚ ਬੈਠੇ ਕੋਈ ਕਸ਼ਟ ਨਹੀਂ। ਤੁਹਾਨੂੰ ਪੱਖੇ ਲਾਏ ਹੋਏ ਨੇ, ਬਹਿਣ ਵਾਸਤੇ ਸੁਵਿਧਾ, ਗਲੀਚੇ ਵਿਛੇ ਹੋਏ ਨੇ, ਗੁਰਦੁਆਰਿਆਂ ਦੇ ਅੰਦਰ ਏਸੀ ਲੱਗੇ ਹੋਏ ਨੇ। ਈਵਨ ਇੱਥੋਂ ਤੱਕ ਗੁਰੂ ਘਰਾਂ ਵਿੱਚ ਛੋਟੇ ਛੋਟੇ ਗੱਦੇ ਵਿਛਾਏ ਹੋਏ ਆ, ਤਾਂ ਜੋ ਬੈਠਣ ਲੱਗਿਆਂ ਵੀ ਕੰਫਰਟੇਬਲ ਕੋਈ ਰਵੇ, ਉਹਦੇ ਸਰੀਰ ਨੂੰ ਕੋਈ ਕਸ਼ਟ ਨਾ ਹੋਵੇ। ਬਾਕੀ ਜਿੰਨੇ ਕਰਮ ਨੇ ਉਹਦੇ ਵਿੱਚ ਸਰੀਰਕ ਕਸ਼ਟ ਹੈ, ਪੈਸੇ ਦਾ ਖਰਚ ਹੈ, ਜਾਂ ਫਿਰ ਉਹਦੇ ਵਿੱਚ ਨੌਲੇਜ ਗਿਆਨ ਚਾਹੀਦਾ ਹੈ। ਵੇਦ ਪੜ੍ਹਿਓ, ਜੇ ਉਹਨੇ ਵੇਦ ਪੜ੍ਹਨੇ ਨੇ, ਕੋਈ ਗਿਆਨ ਲੈਣਾ ਤਾਂ ਉਹ ਬੰਦਾ ਪੜ੍ਹਿਆ ਲਿਖਿਆ ਹੋਣਾ ਚਾਹੀਦਾ, ਉਹਨੂੰ ਉਹ ਭਾਸ਼ਾ, ਉਹ ਗਿਆਨ ਆਉਣਾ ਚਾਹੀਦਾ। ਕਿੰਨੇ ਸਾਲ ਉਹ ਵੇਦਾਂ ਦੀ ਸੰਥਿਆ ਲਏਗਾ, ਪੜ੍ਹੇਗਾ, ਫਿਰ ਉਹ ਉਸ ਧਰਮ ਵਿੱਚੋਂ ਕਰਮ ਕਰਕੇ ਰੱਬ ਨੂੰ ਪਾਏਗਾ। ਪਰ ਮਹਾਰਾਜ ਨੇ ਕਿਰਪਾ ਕੀਤੀ, ਜਿਸ ਘਰ ਵਿੱਚ ਤੁਸੀਂ ਬੈਠੇ ਹੋ, ਇੱਥੇ ਪੜ੍ਹਿਆ ਅੰਨ ਪੜ੍ਹਿਆ ਪਰਮਗਤ ਪਾਵੇ। ਜਿਹਨੂੰ ਕੋਈ ਅੱਖਰ ਪੜ੍ਹਨਾ ਨਹੀਂ ਆਉਂਦਾ, ਉਹ ਵੀ ਸੰਗਤ ਵਿੱਚ ਬਹਿ ਕੇ ਸ੍ਰੇਸ਼ਟ ਕਰਮ ਕਰ ਸਕਦਾ ਕਿ ਉਹਨੂੰ ਕੁਝ ਵੀ ਪੜ੍ਹਨਾ ਨਹੀਂ ਆਉਂਦਾ, ਉਹ ਇਕੱਲਾ ਬਹਿ ਕੇ ਕਹਿ ਸਕਦਾ ਸਤਨਾਮ ਸ੍ਰੀ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਦੱਸੋ, ਵਾਹਿਗੁਰੂ ਕਹਿਣ ਵਿੱਚ ਕੋਈ ਪੜ੍ਹਨ ਦੀ ਲੋੜ ਹੈ? ਵਾਹਿਗੁਰੂ ਵਾਹਿਗੁਰੂ ਕਰਨ ਵਿੱਚ ਕੋਈ ਪੜ੍ਹਾਈ ਦੀ ਲੋੜ ਹੈ? ਕੋਈ ਬੰਦਾ ਪੜ੍ਹਿਆ ਹੋਣਾ ਚਾਹੀਦਾ ਜੀ, ਤਾਂ ਉਹ ਰੱਬ ਨੂੰ ਪਾਏਗਾ। ਮਹਾਰਾਜ ਨੇ ਕਿਹਾ ਸਭ ਤੋਂ ਸ੍ਰੇਸ਼ਟ ਕਰਮ ਸੰਗਤ ਵਿੱਚ ਬਹਿ ਕੇ ਰੱਬ ਦੀ ਕੀਰਤੀ ਕਰੋ, ਜਪੋ ਸਤਨਾਮ ਸ੍ਰੀ ਵਾਹਿਗੁਰੂ। ਇਹਨੂੰ ਕਹਿੰਦੇ ਮਹਾਰਾਜ ਹਰ ਕੀਰਤ ਸਾਧ ਸੰਗਤ ਹੈ, ਸਿਰ ਕਰਮਨ ਕੇ ਕਰਮਾ, ਕਹੁ ਨਾਨਕ ਤਿਸ ਭਇਓ ਪ੍ਰਾਪਤ, ਜਿਸ ਪੁਰਬ ਲਿਖੇ ਕਾਲਣਾ। ਮਹਾਰਾਜ ਜੀ ਕਰਮ ਕੀਤੇ ਮੁਕਤ ਹੋ ਜਾਂਦੇ। ਕਹਿੰਦੇ ਭਾਈ ਕੋਈ ਗਿਆਨ ਨਹੀਂ ਆਉਂਦਾ, ਕੋਈ ਪੈਸਾ ਨਹੀਂ ਖਰਚ ਹੁੰਦਾ, ਕੋਈ ਸਰੀਰਕ ਕਸ਼ਟ ਨਹੀਂ ਹੈ, ਤਾਂ ਵੀ ਸੰਗਤ ਵਿੱਚ ਬਹਿ ਕੇ ਨਾਮ ਜਪਿਆ ਕੋਈ ਮੁਕਤ ਹੋ ਸਕਦਾ ਹੈ। ਰੋਜ਼ ਸੰਗਤ ਵਿੱਚ ਬਹਿ ਕੇ ਸੰਗਤ ਕਰੇ, ਨਾਮ ਜਪੇ, ਕੀਰਤੀ ਕਰੇ, ਰੱਬ ਦੀ ਕੀਰਤੀ ਕਰਦੇ ਹੋ ਜਨਮ ਮਰਨ ਤੋਂ ਮੁਕਤ ਹੋ ਜਾਏ। ਇਹਨੂੰ ਮਹਾਰਾਜ ਨੇ ਫਿਰ ਰੋਜ਼ ਉਪਦੇਸ਼ ਦੇ ਕੇ ਸਾਨੂੰ ਹੌਸਲਾ ਦਿੱਤਾ। ਕਹਿੰਦੇ ਭਾਈ ਜੀ ਤੂੰ ਪਾਰ ਲੰਘਣਾ ਹੈ, ਸਭ ਤੋਂ ਸ੍ਰੇਸ਼ਟ ਕਰਮ ਸਾਧ ਸੰਗਤ ਪੜੋ। ਮੇਰੇ ਮਾਧੋ ਜੀ ਸਤ ਸੰਗਤ ਮਿਲੇ ਸੋ ਤਰਿਆ, ਗੁਰ ਪ੍ਰਸਾਦ ਪਰਮ ਪਦ ਪਾਇਆ, ਸੁਖੇ ਕਾਸ਼ਟ ਹਰਿਆ। ਇੱਕ ਵਾਰ ਪੜੋ, ਜਿਹੜਾ ਮਹਾਰਾਜ ਸਾਤੋਂ ਕਰਮ ਕਰਾ ਰਿਹਾ, ਸ੍ਰੇਸ਼ਟ ਕਰਮ ਸਾਧ ਸੰਗਤ ਪੜੋ। ਸਤ ਸੰਗਤ ਮਿਲੇ ਸੋ ਤਰਿਆ ਮੇਰੇ ਮਾਧੋ ਜੀ, ਸਤ ਸੰਗਤ ਮਿਲੇ ਸੋ ਤਰਿਆ ਮੇਰੇ ਮਾਧੋ ਜੀ, ਸਤ ਸੰਗਤ ਮਿਲੇ ਬਾਬਾ, ਸਤ ਸੰਗਤ ਮਿਲੇ ਸੋ ਗੁਰ ਪ੍ਰਸਾਦ ਪਰਮ ਪਦ ਪਾਇਆ, ਗੁਰ ਪ੍ਰਸਾਦ ਪਰਮ ਪਦ ਪਾਇਆ, ਗੁਰ ਪ੍ਰਸਾਦ ਪਰਮ ਬਾਬਾ ਗੁਰ ਪ੍ਰਸਾਦ ਸੁਖੇ ਕਾਸ਼ਟ ਹਰਿਆ ਮੇਰੇ ਮਾਧੋ ਜੀ, ਸਤ ਸੰਗਤ ਮਿਲੇ ਸੋ ਤਰਿਆ ਮੇਰੇ ਮਾਧੋ ਜੀ, ਸਤ ਸੰਗਤ ਮਿਲੇ ਸੋ, ਸਤ ਸੰਗਤ ਮਿਲੇ।
ਸਤ ਸੰਗਤ ਮਿਲੇ ਸੋ ਤਰਿਆ ਮੇਰੇ ਮਾਧੋ ਜੀ, ਸਤ ਸੰਗਤ ਮਿਲੇ ਸੋ ਤਰਿਆ ਮੇਰੇ ਮਾਧੋ ਜੀ, ਸਤ ਸੰਗਤ ਮਿਲੇ ਸੋ। ਰਿਪੀਟ ਪਾਓ, ਰਿਪੀਟ। ਸਤ ਸੰਗਤ ਮਿਲੇ ਸੋ। ਆਖੋ ਸਤਨਾਮ ਸ੍ਰੀ, ਫਿਰ ਆਖੋ ਜੀ ਸਤਨਾਮ ਸ੍ਰੀ
ਵਾਹਿਗੁਰੂ।